ਜੁੜਿਓ ਤੁਸੀਂ। ਵੱਡੀ ਖਬਰ ਸ਼ੰਭੂ ਬਾਰਡਰ ਤੇ ਖਨੌਰੀ ਬਾਰਡਰ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਕਿ ਵੱਡਾ ਐਕਸ਼ਨ ਹੋਇਆ, ਜਿੱਥੇ ਬੀਤੇ ਰਾਤ ਹੀ ਇੱਕ ਤੋਂ ਇੱਕ ਕਾਰਵਾਈ ਹੈ ਜਿਹੜੀ ਉਹ ਪੰਜਾਬ ਪੁਲਿਸ ਵੱਲੋਂ ਪਾਈ ਗਈ ਹੈ। ਤਾਂ ਮੌਕੇ ਦੇ ਹਾਲਾਤ ਤੁਹਾਨੂੰ ਦਿਖਾ ਰਹੇ ਹਾਂ ਕਿ ਕਿਸ ਤਰੀਕੇ ਨਾਲ ਸਾਰਾ ਤੰਬੂ ਆ ਜਿਹੜਾ ਪੁੱਟਿਆ ਗਿਆ ਤੇ ਜਿਹੜਾ ਸ਼ੈੱਡ ਆ ਉਸ ਨੂੰ ਪੁੱਟ ਦਿੱਤਾ ਗਿਆ ਤੇ ਮੌਕੇ ਤੇ ਕਿਸਾਨਾਂ ਦੇ ਟਰੈਕਟਰ ਤੱਕ ਜਿਹੜੇ ਆ ਪੁਲਿਸ ਅਧਿਕਾਰੀਆਂ ਨੇ ਖੁਦ ਚਲਾ ਕੇ ਜਿਹੜੇ ਆ ਉਹ ਵੱਖ-ਵੱਖ ਥਾਣਿਆਂ 'ਚ, ਵੱਖ-ਵੱਖ ਥਾਵਾਂ ਤੇ ਜਿਹੜੇ ਆ ਡਿਟੇਨ ਕੀਤੇ ਆ। ਤਾਂ ਵੱਡੀ ਤਸਵੀਰਾਂ ਤੁਹਾਨੂੰ ਉਹ ਦਿਖਾ ਰਹੇ ਆ ਸ਼ੰਭੂ ਬਾਰਡਰ ਤੋਂ। ਤਾਂ ਕੁਝ ਸਮੇਂ ਬਾਅਦ ਜਿਹੜੇ ਆ ਸ਼ੰਭੂ ਬਾਰਡਰ ਤੇ ਰਫਤਾਰ ਨਾਲ ਬੱਸਾਂ ਤੇ ਸਾਰੇ ਜਿਹੜੇ ਵਹੀਕਲ ਨੇ ਉਹ ਚੱਲਦੇ ਨਜ਼ਰ ਆਉਣਗੇ, ਕਿਉਂਕਿ 2 ਤੋਂ 3 ਦਿਨਾਂ ਵਿੱਚ ਬਿਲਕੁਲ ਜਿਹੜਾ ਸ਼ੰਭੂ ਬਾਰਡਰ ਉਹ ਸਾਫ਼ ਕਰ ਦਿੱਤਾ ਜਾਏਗਾ, ਜਿਸ ਦੇ ਚੱਲਦਿਆਂ ਪੰਜਾਬ ਪੁਲਿਸ ਦੇ ਬੁਲਡੋਜ਼ਰ ਨੇ ਜਿਹੜੇ ਹੁਣ ਹਰਿਆਣਾ ਵਿੱਚ ਸ਼ਾਮਲ ਹੋ ਚੁੱਕੇ ਨੇ, ਹਰਿਆਣਾ 'ਚ ਐਂਟਰੀ ਕਰਕੇ ਬੈਰੀਕੇਡ ਤੋੜੇ ਜਾ ਰਹੇ ਨੇ। ਤਾਂ ਲੰਬੇ ਸਮੇਂ ਤੋਂ ਬਾਅਦ ਕਰੀਬ 1 ਸਾਲ ਤੋਂ ਉੱਪਰ ਦਾ ਸਮਾਂ ਹੋ ਚੁੱਕਿਆ ਹੈ, 1 ਸਾਲ 1 ਮਹੀਨਾ ਜਿਹੜਾ ਹੋ ਚੁੱਕਿਆ ਹੈ। ਅਤੇ ਉਧਰ ਜੇਕਰ ਦੇਖਿਆ ਜਾਵੇ ਕਿ ਖਨੌਰੀ ਬਾਰਡਰ ਤੇ ਜਿਹੜੇ ਆ ਮਰਨ ਵਰਤ ਤੇ ਚੱਲ ਰਹੇ ਸੀਗੇ ਜਗਜੀਤ ਸਿੰਘ ਡੱਲੇਵਾਲ, ਜਿਵੇਂ ਹੀ ਬੀਤੇ ਕੱਲ ਉਹ ਮੀਟਿੰਗ 'ਚ ਸ਼ਾਮਲ ਹੁੰਦੇ ਆ ਤਾਂ ਨਾਲ ਦੀ ਨਾਲ ਉਹਨਾਂ ਨੂੰ ਬਾਹਰ ਨਿਕਲਦਿਆਂ ਹੀ ਪੁਲਿਸ ਵੱਲੋਂ ਡਿਟੇਨ ਕੀਤਾ ਜਾਂਦਾ ਹੈ ਤੇ ਵੱਖ-ਵੱਖ ਥਾਵਾਂ ਤੇ ਰੱਖਿਆ ਗਿਆ ਕਿਸਾਨ ਆਗੂਆਂ ਨੂੰ। ਤੇ ਉੱਥੇ ਹੀ ਜਿਹੜੇ ਕਿਸਾਨ ਸ਼ੰਭੂ ਬਾਰਡਰ ਜਾਂ ਖਨੌਰੀ ਬਾਰਡਰ ਤੇ ਸੀ ਉਹਨਾਂ ਨੂੰ ਵੀ ਖਦੇੜ ਦਿੱਤਾ ਗਿਆ। ਤਾਂ ਸਾਰੇ ਜਿਹੜੇ ਸ਼ੈੱਡ ਆ ਉਹ ਪੱਟ ਦਿੱਤੇ ਗਏ ਨੇ, ਟਰਾਲੀਆਂ ਜਿਹੜੀਆਂ ਉਹਨਾਂ ਨੂੰ ਸਾਈਡ ਤੇ ਕਰ ਦਿੱਤਾ ਗਿਆ, ਟਰੈਕਟਰ ਆ ਜਿਹੜੇ ਉਹ ਕਾਬੂ ਕਰ ਲਏ ਗਏ ਨੇ, ਡਿਟੇਨ ਕਰ ਲਏ ਗਏ ਨੇ। ਤਾਂ ਇਸੇ ਤਰੀਕੇ ਨਾਲ ਖਨੌਰੀ ਬਾਰਡਰ ਤੇ ਵੀ ਇਹੀ ਸਭ ਕੁਝ ਹੋਇਆ, ਜਿੱਥੇ ਕਿ ਬੱਸਾਂ ਤੱਕ ਦੀ ਜਿਹੜੀ ਆ ਤਸਵੀਰਾਂ ਸਾਹਮਣੇ ਆ ਰਹੀਆਂ ਨੇ ਕਿ ਬੱਸਾਂ ਵੀ ਹੁਣ ਆਵਾਜਾਈ ਜਿਹੜੀ ਆ ਬਣਦੀ ਨਜ਼ਰ ਆ ਰਹੀ ਆ ਬੱਸਾਂ ਦੀ। ਤਾਂ ਉੱਥੇ ਜੇਕਰ ਦੇਖਿਆ ਜਾਵੇ ਕਿ 1 ਸਾਲ ਤੋਂ ਉੱਪਰ ਦੇ ਸਮੇਂ ਬਾਅਦ ਇਹ ਸਭ ਤੋਂ ਵੱਡਾ ਐਕਸ਼ਨ ਹੋਇਆ ਤੇ ਕਿਸਾਨਾਂ ਦਾ ਜਿਹੜਾ ਧਰਨਾ ਉਹ ਸਭ ਜਿਹੜਾ ਖਦੇੜ ਕੇ ਰੱਖ ਦਿੱਤਾ ਹੈ। ਤੇ ਉੱਥੇ ਹੀ ਤੁਸੀਂ ਤਸਵੀਰਾਂ ਵਿੱਚ ਦੇਖ ਸਕਦੇ ਹੋ ਕਿ ਪੁਲਿਸ ਅਧਿਕਾਰੀ ਖੁਦ ਟਰੈਕਟਰ ਚਲਾ ਕੇ ਲੈ ਕੇ ਗਏ ਨੇ ਕਿਸਾਨਾਂ ਦੇ ਅਤੇ ਵੱਖ-ਵੱਖ ਥਾਵਾਂ ਤੇ ਡਿਟੇਨ ਕਰ ਲਏ ਗਏ ਨੇ। ਤੇ ਉੱਥੇ ਹੀ ਜੇਕਰ ਦੇਖਿਆ ਜਾਵੇ ਕਿ ਸਭ ਤੋਂ ਵੱਡਾ ਐਕਸ਼ਨ ਹੋਇਆ, ਭਾਵੇਂ ਕਿ ਖੇਤੀ ਕਾਨੂੰਨਾਂ ਖਿਲਾਫ ਸਭ ਤੋਂ ਵੱਡੀ ਲੜਾਈ ਕਿਸਾਨਾਂ ਨੇ ਲੜੀ, ਉਸ ਸਮੇਂ ਵੀ ਇਹ ਹਾਲਾਤ ਸਾਹਮਣੇ ਨਹੀਂ ਆਏ ਸੀ, ਪਰ ਹੁਣ ਪੰਜਾਬ ਪੁਲਿਸ ਵੱਲੋਂ ਜਿਹੜੀ ਆ ਉਹ ਕਾਰਵਾਈ ਕਰ ਦਿੱਤੀ ਗਿਆ। ਤਾਂ ਉਧਰ ਡੀਜੀਪੀ ਪੰਜਾਬ ਵੱਲੋਂ ਵੀ ਅਪੀਲ ਹੈ ਜਿਹੜੀ ਉਹ ਲੋਕਾਂ ਨੂੰ ਕੀਤੀ ਗਈ ਹੈ, ਕਿਸਾਨਾਂ ਨੂੰ ਕੀਤੀ ਗਈ ਹੈ ਕਿ ਸਭ ਕੁਝ ਠੀਕ ਹੋ ਜਾਏਗਾ, ਸ਼ਾਂਤੀ ਬਣਾਈ ਰੱਖੋ। ਇਸ ਦੇ ਚੱਲਦਿਆਂ ਹੀ ਕੁਝ ਇਲਾਕੇ ਵਿੱਚ, ਪਟਿਆਲਾ ਜ਼ਿਲ੍ਹੇ ਵਿੱਚ ਇੰਟਰਨੈਟ ਤੱਕ ਬੰਦ ਕੀਤਾ ਹੋਇਆ। ਤਾਂ ਤਸਵੀਰਾਂ ਤੁਹਾਨੂੰ ਜਿਹੜੀਆਂ ਦਿਖਾ ਰਹੇ ਹਾਂ ਸ਼ੰਭੂ ਤੇ ਖਨੌਰੀ ਬਾਰਡਰ ਤੇ, ਜਿੱਥੇ ਇੱਕ ਵੱਡਾ ਐਕਸ਼ਨ ਹੋਇਆ ਤੇ ਰਸਤਾ ਸਾਫ਼ ਹੋ ਰਿਹਾ। ਕੀ ਕੁਝ ਇਸ ਸਮੇਂ ਕਿਸਾਨਾਂ ਨੇ ਕਿਹਾ ਉਹ ਵੀ ਤੁਹਾਨੂੰ ਸੁਣਾ ਦਿੰਦੇ ਹਾਂ।
ਚਲੋ ਜੀ।
ਦੇਖੋ ਜੀ, ਰਾਤ ਦਾ ਇੰਨਾ ਕਿਸਾਨਾਂ ਤੇ ਭਿਆਨਕ ਸਮਾਂ ਸਰਕਾਰ ਨੇ ਤਸ਼ੱਦਦ ਢਾਏ, ਕਿ ਦੁਬਾਰੇ ਸਾਨੂੰ ਜਿਹੜਾ ਸਿੱਖ ਕੌਮ ਤੇ ਜ਼ੁਲਮ ਵਾਲੀ ਗੱਲਾਂ ਯਾਦ ਆ ਗਈਆਂ। ਰਾਤ ਸਾਡੇ ਨਾਲ 80-80 ਸਾਲ ਦੇ ਬਜ਼ੁਰਗ ਜਿਨ੍ਹਾਂ ਨੇ ਮੋਟਰਾਂ ਤੇ ਥੱਲੇ ਪੈ ਕੇ ਕੋਈ ਕੰਬਲ ਨਹੀਂ ਪੁਲਿਸ ਨੇ ਚੱਕਣ ਦਿੱਤਾ ਰਾਤਾਂ ਕੱਟੀਆਂ।
ਅੱਗ ਲਾਤੀ ਜੀ।
ਇੱਧਰ ਗੋਨੇ ਵਾਲਾ ਦਾ ਤੰਬੂ ਸੀ, ਅੱਗ ਲੱਗ ਗਈ ਰਾਤ ਵੀਰੋ, ਸਾਰਾ ਕੁਛ ਇਹਦਾ ਸੜ ਕੇ ਸੁਆਹ। ਤੇ ਇੱਧਰ ਅਮਰਗੜ੍ਹ ਵਾਲਿਆਂ ਦੀ ਟਰਾਲੀ ਕੁਦਰਤੀ ਬਚਤ ਰਹਿ ਗਈ। ਤੇ ਅਸੀਂ ਜਦੋਂ ਸਮਾਨ ਚੱਕਣ ਆਏ ਤੇ ਸਾਨੂੰ ਕਹਿੰਦੇ ਵੀ ਅਸੀਂ ਨਹੀਂ ਚੱਕਣ ਦਿੰਦੇ। ਅਸੀਂ ਆਖਿਆ ਜੀ, ਤੇ ਫਿਰ ਅਮਰਗੜ੍ਹ ਵਾਲੇ ਮੁੰਡੇ ਨੇ ਆਖਿਆ ਇਹਨੂੰ ਆਂਦੇ ਕਿ ਵੀ ਆਪਣੇ ਟਰੈਕਟਰ ਟਰਾਲੀਆਂ ਲਿਜਾਓ ਇਸ ਵੇਲੇ। ਇਹ ਕਹਿੰਦਾ ਇਸ ਵੇਲੇ ਅਸੀਂ ਕਿੱਧਰ ਲਈ ਗਏ ਜੀ, ਤੁਹਾਡੀ ਜ਼ਰੂਰਤ ਪੈਂਦੀ ਅੱਗ ਲਾ ਦਿਓ। ਤੇ ਇਹਨਾਂ ਨੇ ਫਿਰ ਸਮਝ ਲਓ ਵੀ ਸਾਨੂੰ ਅਸੀਂ ਉਦੋਂ ਇੱਥੇ ਹੀ ਸੀ ਤੇ ਗੋਨੇ ਵਾਲਾ ਜਿਹੜਾ ਤੰਬੂ ਸੀ ਇਹਨੂੰ ਅੱਗ ਲੱਗ ਗਈ, ਇਹਦਾ ਸਾਰਾ ਕੁਝ ਮੱਚ ਕੇ ਤੇ ਅਸੀਂ ਆਪ ਅਮਰਗੜ੍ਹ ਵਾਲਿਆਂ ਦੀ ਟਰਾਲੀ ਤੇ ਕੰਟਰੋਲ ਕਰਿਆ ਲੱਗ ਲਗਾ ਕੇ ਸਾਰੇ ਜਣਿਆਂ ਨੇ। ਤੇ ਸਾਰੀ ਰਾਤ ਵੀਰੋ ਠੰਡ ਚ ਕੱਟੀ ਆ। ਸਾਡੇ ਨਾਲ 80-80 ਸਾਲ ਦੇ ਬਜ਼ੁਰਗ ਜਿਹੜੇ ਵੱਟਾਂ ਤੇ ਡਿੱਗ ਡਿੱਗ ਕੇ ਪਏ ਆ। ਰਾਤ ਐਡਾ ਭਿਆਨਕ ਸਮਾਂ ਕੱਟਿਆ ਅਸੀਂ ਰਾਤ, ਸਾਡਾ ਕੋਈ ਹਾਲ ਨਹੀਂ ਨਾ ਬਾਈ ਸੇਵਕ ਅਮਰਗੜ੍ਹ ਵਾਲਾ ਤੇ ਜੱਗੀ। ਅਗਲਾ ਕਹਿੰਦਾ ਜੇ ਤੁਹਾਨੂੰ ਉੱਥੇ ਮੋਟਰ ਤੇ ਵਿਖਾ ਕੇ ਸਾਰੀ ਰਾਤ ਸੌਂ ਕੇ ਸੇਵਕ ਦੀ ਢੂਈ ਵਿਚਾਰੇ ਦੀ ਹੱਲ ਗਈ, ਕਿਉਂਕਿ ਇਹ ਕਣਕ 'ਚ ਜਾਂਦਾ ਵਿਚਾਰਾ ਡਿੱਗ ਪਿਆ। ਫਿਰ ਇੱਕ ਦੋ ਤਿੰਨ ਬਜ਼ੁਰਗ ਸੀ, ਇੰਨਾ ਸਾਡਾ ਤਾਂ ਯਾਰ ਰੋਣ ਮੱਕਾ ਹੋ ਗਏ ਅਸੀਂ ਤਾਂ, ਅੱਖਾਂ 'ਚ ਅੱਥਰੂ ਆਉਣ ਵਾਲੀ ਗੱਲ ਸੀ। ਪਰ ਅਸੀਂ ਪੰਜਾਬ ਸਰਕਾਰ ਨੂੰ ਐਡੀ ਆਹ ਕੁਰਸੀ ਵੇਖ ਲਓ ਵੀ ਐਡੇ ਤਸ਼ੱਦਦ ਯਾਰ ਢਾਉ ਤਾਂ ਬਗਾਨੇ ਮੁਲਕਾਂ ਤੇ ਵੀ ਨਹੀਂ ਢਾਉਂਦੇ, ਤੇ ਪੰਜਾਬ ਸਰਕਾਰ ਨੇ ਯਾਰ ਕਿਸਾਨਾਂ ਤੇ ਢਾਏ।
ਕੁਰਸੀ
ਲੋਕ ਹਜੇ ਵੀ ਭੁੱਖੇ ਤਿਹਾਏ, ਰਾਤ ਦੀ ਰੋਟੀ ਨਹੀਂ ਖਾਧੀ, ਚਾਹ ਨਹੀਂ ਪੀਤੀ, ਸਭ ਹਜੇ ਵੀ ਕਣਕਾਂ 'ਚ ਅਸੀਂ ਤਾਂ ਹੁਣ ਆਏ, ਸਾਡੇ ਕੋਲੇ ਤਾਂ ਪਾਈਆ ਕਿ ਦੁੱਧ ਸੀ, ਅਸੀਂ ਆ ਗਏ ਉੱਠ ਕੇ।
ਹੁਣ ਚਾਹ ਪੀਣ ਆਏ ਸੀ ਅਸੀਂ, ਪਰ ਹੁਣ ਵਾਪਸ ਚੱਲੇ ਹਾਂ।
ਤੇ ਨਾਲੇ ਆ ਬਾਈਆਂ ਨੇ ਵੀ ਜਿੰਦਾ ਲਾ ਕੇ ਆਪਣਾ ਸਮਾਨ ਵੇਖ ਲਈਏ, ਰਾਤ ਆਪਣਾ ਵੀ ਨਾ ਸੜ ਜਾਵੇ।
ਸਿਲੰਡਰ ਲੈ ਕੇ ਸਰ
ਤੇ ਸਿਲੰਡਰ ਇੱਕ ਬੰਦੇ ਦਾ ਬਾਈ ਲੈ ਗਏ ਆ ਗਿੱਲ
ਗਿੱਲ
ਸਾਰਿਆਂ ਦੇ ਲੈ ਗਏ ਬਾਈ,
ਪੱਤੀ ਵਾਲਿਆਂ ਦੇ,
ਪੱਤੀ ਵਾਲੇ ਸਰ।
ਸਾਰਿਆਂ ਦੇ।
ਜਿੰਨੇ ਪੁਲਿਸ ਸਾਰਿਆਂ ਦੇ ਸਿਲੰਡਰ ਲੈ ਗਈ ਚੱਕ ਕੇ ਇੱਥੋਂ। ਤੇ ਸਾਨੂੰ ਹੁਣ ਫੇਰ ਆਈ ਸੀ, ਸਾਨੂੰ ਆਂਦੇ ਕਿ ਵੀ ਤੁਸੀਂ ਇੱਥੇ ਆਏ ਬੈਠੇ ਹੋ। ਅਸੀਂ ਆਖਿਆ ਜੀ ਸਮਾਨ ਤਾਂ ਵੇਖਣਾ ਹੀ ਹੈ, ਅਸੀਂ ਕਿਹੜਾ ਕੋਈ ਚੋਰੀ ਦਾ ਸਮਾਨ ਲਈ ਬੈਠੇ ਹਾਂ ਵੀ ਬਿੰਦੇ ਝੱਟੇ ਤੁਸੀਂ ਆਉਂਦੇ ਹੋ ਸਾਨੂੰ ਇੱਥੇ ਆਉਂਦੇ ਹੋ। ਤੇ ਬਹੁਤ ਭਿਆਨਕ ਸਮਾਂ ਵੀਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹੋ ਜੀ ਸਰਕਾਰ ਨਾ ਗਾਂਹ ਨੂੰ ਬਣਾਇਓ ਬਾਈ ਜੀ। ਠੀਕ ਹੈ, ਆ ਵੇਖੋ, ਮੈਂ ਪਾਸੇ ਦੀ ਬਣਾਉਣਾ, ਮੂਹਰੇ ਪੁਲਿਸ ਖੜੀ ਹੈ, ਮੁੜ ਕੇ ਰੋਕ ਦੂਗੀ।
ਹਾਂ, ਕਿੱਡਾ ਭਿਆਨਕ,
ਉਧਰ ਨਾ ਗੱਡੀਆਂ ਲਈ ਖੜੀ ਹੈ ਪਰਲੇ ਪਾਸੇ ਪੁਲਿਸ ਸੜਕ ਤੇ।
ਪਰ ਟਰਾਲੀ ਵੀ ਸੜੀ ਗਈ,
ਤੇ ਆ ਦੇਖੋ, ਆ ਵੇਖੀ ਗੋਨਿਆਂ ਨੇ ਖੁਰਦਾ ਰਲਦਾ।
ਸਾਰਾ ਸਮਾਂ ਸੜ ਕੇ ਸੁਆਹ ਕਰਤਾ।
ਹਾਂ।